Hey guys, good evening, welcome to my new vlog. ਮੈਂ ਆਸ਼ਾ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵਲੌਗ ਦੀ ਸਟਾਰਟਿੰਗ ਹੋ ਰਹੀ ਸਿੱਧਾ ਨਰਸਰੀ ਤੋਂ। ਸਾਡਾ ਘਰ ਵਿੱਚ ਫਲਾਵਰਸ ਲਾਉਣ ਦਾ ਪਲਾਨ ਆ। ਅਸੀਂ ਫਲਾਵਰਸ ਦੇਖਣ ਲਈ ਆਏ ਆ। ਮੈਂ ਤੇ ਪਾਪਾ ਜੀ ਆਏ ਆ ਦੋਵੇਂ ਜਣੇ। ਬਾਕੀ ਹੁਣ ਆਪਾਂ ਚੈੱਕ ਕਰਦੇ ਆ। ਗਾਇਸ, ਆ ਫੁੱਲ ਬੂਟੇ ਦੇਖੋ ਕਿੰਨੇ ਵਧੀਆ ਆ। ਇਹਨਾਂ ਵਿੱਚ ਵਾਈਟ ਫੁੱਲ ਲੱਗੇ ਆ, ਪਰ ਇਹਨਾਂ ਦਾ ਮੈਨੂੰ ਨਾਮ ਨਹੀਂ ਪਤਾ। ਆਪਾਂ ਮੁੰਡੇ ਨੂੰ ਪਤਾ ਕਰਦੇ, ਮੁੰਡਾ ਰੋਟੀ ਖਾਣ ਡਿਆ ਆ, ਆਪਾਂ ਨੂੰ ਡਿਸਟਰਬ ਨਹੀਂ ਕੀਤਾ। ਦੇਖੋ ਗਾਇਸ, ਕਿੰਨੇ ਵਧੀਆ ਲੱਗਣ ਡਏ ਆ। ਗਾਇਸ, ਇੱਕ ਆਹ ਦੇਖੋ, ਯੈਲੋ ਕਲਰ ਦੇ ਫੁੱਲ ਕਿੰਨੇ ਵਧੀਆ। ਗਾਇਸ, ਆਹ ਫਲਾਵਰਸ ਦੇਖੋ, ਇਹਨਾਂ ਦਾ ਕੰਬੀਨੇਸ਼ਨ ਕਿੰਨਾ ਵਧੀਆ। ਹੁਣ ਜਿਹੜੇ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਇਹ ਸਾਰੇ ਡੈਕੋਰੇਸ਼ਨ ਵਾਲੇ ਪਲਾਂਟ ਆ। ਦੇਖੋ ਕਿੰਨੇ ਵਧੀਆ। ਗਾਇਸ, ਮੇਰੇ ਪਿੱਛੇ ਫਲਾਵਰਸ ਦੇਖੋ ਕਿੰਨੇ ਵਧੀਆ। ਇਹ ਵੀ ਸਾਡੀ ਕਲੈਕਸ਼ਨ ਵਿੱਚ ਫਲਾਵਰ ਹੈਗੇ ਆ। ਨਰਸਰੀ ਵਾਲਿਆਂ ਨੂੰ ਗਮਲਿਆਂ ਦਾ ਕਹਿ ਦਿੱਤਾ ਆ, ਉਹਨਾਂ ਤੋਂ ਗਮਲੇ ਖਤਮ ਹੋਏ ਸੀਗੇ, ਹੁਣ ਉਹਨਾਂ ਨੇ ਲਿਆ ਕੇ ਦੇ ਦੇਣੇ ਆ। ਫਿਰ ਅਸੀਂ ਥੋੜ੍ਹੇ ਦਿਨਾਂ ਤੱਕ ਲੈ ਕੇ ਜਾਵਾਂਗੇ। ਗਾਇਸ, ਹੁਣ ਅਸੀਂ ਚੱਲੇ ਆ ਵਾਪਸ ਘਰ। ਪਹੁੰਚ ਚੁੱਕੇ ਘਰ। ਵੰਸ਼ ਸੁੱਤਾ ਆ। ਗਾਇਸ, ਉੱਤੇ ਆ ਚੁੱਕੇ ਆ। ਤੁਸੀਂ ਦੇਖਿਆ ਵੰਸ਼ ਨੇ ਗੰਜ ਕਢਾ ਲਈ। ਅੱਜ ਸਾਡੇ ਬਣਨ ਲੱਗੀ ਸ਼ਿਮਲਾ ਮਿਰਚ ਦੀ ਸਬਜ਼ੀ, ਤੜਕਾ ਲੱਗਣ ਦਿਆ। ਹੁਣ ਮੈਂ ਇਸ ਵਲੌਗ ਦਾ ਕਰਦਾ ਐਂਡ। ਪਸੰਦ ਆਈ ਹੋਊਗੀ ਤਾਂ ਲਾਈਕ ਕਰ ਦਿਓ, ਚੈਨਲ ਤੇ ਨਵੇਂ ਆ ਤਾਂ ਸਬਸਕ੍ਰਾਈਬ ਕਰ ਦਿਓ। ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਧੰਨਵਾਦ ਜੀ। ਇਸ ਵਲੌਗ ਦਾ ਉਹ ਫੋਨ ਹੀ ਡਿੱਗ ਗਿਆ।